ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ ਨੂੰ ਬਿਲਕੁਲ ਜਿਸ ਤਰ੍ਹਾਂ ਸਿੱਧੂ ਮੂਸੇਵਾਲਿਆਂ ਨੂੰ ਘੇਰ ਕੇ ਜਦੋਂ ਉਸ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਸੀ, ਤਾਂ ਉਸੇ ਹੀ ਤਰੀਕੇ ਦੇ ਨਾਲ ਇੱਕ ਨੌਜਵਾਨ ਜੋ ਕਿ ਆਪਣੀ ਡਿਊਟੀ ਤੇ ਜਾ ਰਿਹਾ ਸੀ, ਉਸ ਦੀ ਕਾਰ ਨੂੰ ਦੋ ਨੌਜਵਾਨਾਂ ਵੱਲੋਂ ਘੇਰ ਕੇ ਤੇ ਤਾਬੜਤੋੜ ਔਰ ਇੱਕ ਕਾਰ ਦੇ ਉੱਤੇ ਗੋਲੀਆਂ ਚਲਾਈ ਜਾਂਦੀਆਂ ਨੇ, ਜਿਸ ਦੇ ਕਾਰਨ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਇਹ ਹਮਲਾਵਰ ਕੌਣ ਸਨ, ਇਸ ਦੀ ਹਜੇ ਜਿਹੜੀ ਆ ਉਹ ਪਛਾਣ ਨਹੀਂ ਹੋ ਪਾਈ ਹੈ। ਤਾਂ police ਵੱਲੋਂ ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਤਾਂ ਚੱਪੇ ਚੱਪੇ ਤੇ ਜਿਹੜਾ ਆ police ਵੱਲੋਂ ਜਿਹੜਾ ਤੈਨਾਤ ਕਰ ਦਿੱਤਾ ਗਿਆ ਹੈ। ਤਾਂ police ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਆਰੋਪੀ ਜਲਦ ਹੀ police ਦੀ ਗ੍ਰਿਫਤ ਦੇ ਵਿੱਚ ਹੋਣਗੇ।
ਪਾਲ ਸਕਦੇ ਹੈਗੇ ਤੇ ਹੋਰ ਦੱਸੋ ਆਪਾਂ ਕੀ ਕਰ ਸਕਦੇ ਆ? ਦਿਹਾੜੀ ਵਾਲਾ ਬੰਦਾ ਕਿੱਥੇ ਸੇਫ ਆ ਸਰ?
ਆਏ ਦਿਨ ਘਟਨਾ ਵਾਪਰਦੀਆਂ ਇਸ ਤਰ੍ਹਾਂ ਦੀਆਂ, ਆਏ ਦਿਨ ਘਟਨਾ ਵਾਪਰ ਜਾਂਦੀਆਂ, ਕਾਨੂੰਨ ਵਿਵਸਥਾ ਬੁਰੀ।
ਬਿਲਕੁਲ ਸਰ, ਕਾਨੂੰਨ ਵਿਵਸਥਾ ਵੀ ਹੋਣੀ ਚਾਹੀਦੀ ਹੈ। ਪਿੰਡ ਵਾਸਤੇ ਸਾਰੇ ਕੈਮਰੇ ਵੀ ਚੈੱਕ ਕਰਵਾਉਣੇ ਆ ਅਸੀਂ, ਜੋ ਵੀ ਹੈਗਾ ਗਾ, ਮਤਲਬ ਕਿ ਆਪਾਂ ਪੂਰੀ ਪੈਰਵਾਈ ਕਰਕੇ ਆਪਾਂ ਉਸ ਮਤਲਬ ਮੁਲਜ਼ਮ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਸਰ, ਵੈਸੇ ਕਾਨੂੰਨ ਨੂੰ ਵੀ ਚਾਹੀਦਾ ਗਾ ਥੋੜੀ ਸੇਫਟੀ ਚਾਹੀਦੀ। ਜਿਹੜਾ ਬੰਦਾ ਡਿਊਟੀ ਤੇ ਜਾ ਰਿਹਾ, ਜੇ ਉਹ ਹੀ ਨਹੀਂ ਸੇਫ ਹੈਗਾ, ਆਮ ਪਬਲਿਕ ਕਿੱਥੇ ਸੇਫ ਹੋਊਗੀ?
ਰੋਜ਼ਾਨਾ ਘਟਨਾ ਵਾਪਰਦੀਆਂ।
ਬਿਲਕੁਲ ਸਰ, ਬਿਲਕੁਲ ਜੀ। ਇਹ ਹੁਣ ਆਮ ਤਾਂ ਸੁਣਦੇ ਹੀ ਆ ਖਬਰਾਂ ਦੇ ਵਿੱਚ, ਥਾਂ ਥਾਂ ਤੇ ਘਟਨਾ ਹੋ ਰਹੀਆਂ ਵਾ। ਡਿਊਟੀ ਤੇ ਜਾ ਰਹੇ ਸੀਗੇ, ਜਦੋਂ ਆਪਾਂ ਡਿਊਟੀ ਤੇ ਸਵੇਰੇ ਹੀ ਜਾ ਰਹੇ ਆ ਤਾਂ ਮੂਹਰੋਂ ਗੱਡੀ ਪਹਿਲਾਂ ਵੱਜੀ ਆ।
ਲੱਗਦਾ ਨਹੀਂ ਕਿ ਅੱਜ ਆਮ ਬੰਦਾ ਸੇਫ ਨਹੀਂ ਘਰਾਂ ਦੇ ਵਿੱਚ?
ਬਿਲਕੁਲ ਸਰ, ਕੋਈ ਸੇਫ ਨਹੀਂ ਹੈਗਾ, ਘਰਾਂ ਦੇ ਵਿੱਚ ਨਹੀਂ ਸੇਫ ਹੈਗੇ ਆਪਾਂ। ਜੇ ਆਪਾਂ ਰੁਜ਼ਗਾਰ ਖਾਤਰ ਆਪਾਂ ਸੇਫ ਨਹੀਂ ਹੈਗੇ ਤੇ ਕਰਕੇ ਕੀ ਖਾਣਾ ਵਾ ਬੱਚਿਆਂ ਨੂੰ?
ਮੇਰਾ ਨਾਂ ਹੈਪੀ ਆ ਜੀ।
ਅੱਜ ਮੌਤ ਹੋਈ ਆ, ਕੀ ਲੱਗਦਾ ਤੁਹਾਡਾ?
ਮੇਰਾ ਤਾਏ ਦਾ ਮੁੰਡਾ ਜੀ, ਭਰਾ ਜੀ ਮੇਰਾ।
ਕਿਵੇਂ ਘਟਨਾ ਵਾਪਰੀ, ਕਿੱਥੇ ਵਾਪਰੀ ਇਹ ਘਟਨਾ?
ਘਟਨਾ ਜੀ, ਆ ਪਿੰਡ ਹੀ ਨਿਕਲਦੇ ਆ ਸੁੱਖ ਡਾਕਟਰ ਦੀ ਦੁਕਾਨ ਕੋਲੇ ਤੇ ਉੱਥੋਂ ਵਿੱਚ ਗੱਡੀ ਮਾਰੀ। ਪਹਿਲਾਂ ਡਿਊਟੀ ਚੱਲੇ ਸੀ, ਨੈਸਲੇ ਡਿਊਟੀ ਕਰਦੇ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ 6 ਵਜੇ ਦੀ ਆ ਜੀ, 5:30 6 ਵਜੇ ਦੀ। ਤੇ ਬੰਦੇ ਦੋ ਦੋ ਗੱਡੀ ਮਾਰੀ ਵਿੱਚ, ਦੋ ਦੋ ਬੰਦੇ ਸੀਗੇ ਜੀ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ ਕੋਲ? ਫੇਰ ਕਰਕੇ ਮਾਰੇ?
ਹਾਂਜੀ, ਫਾਇਰ ਮਾਰੇ ਦੋਵੇਂ ਸ਼ੀਸ਼ਿਆਂ 'ਚ।
ਉਸ ਵੱਲੋਂ ਕੋਈ ਇਨਸਾਫ ਦਵਾਇਆ ਗਿਆ?
ਇਨਸਾਫ ਹਜੇ ਕੋਈ ਨਹੀਂ ਹੋਇਆ, ਤਾਂ ਆ ਕੇ ਪੈਰਵਾਈ ਕੀਤੀ ਉਹਨਾਂ, ਇਨਸਾਫ ਕੋਈ ਨਹੀਂ ਹੋਇਆ ਜੀ। ਕਿਰਾਏ ਮੌਕੇ ਤੇ ਪਹੁੰਚ ਗਏ।
ਡਿਊਟੀ ਚੱਲਿਆ ਸੀਗਾ, ਨੈਸਲੇ ਜੋਬ ਕਰਦਾ ਵਾ। ਇਹਨੂੰ ਇਹ ਮੁੰਡਾ ਸਰਪੰਚ ਆ ਸਾਡੇ ਪਿੰਡ ਦਾ ਇੰਦਰਪਾਲਾ, ਮੌਜੂਦਾ ਸਰਪੰਚ, ਉਹਨੂੰ ਸਾਰਾ ਕੁਝ ਪਤਾ ਵਾ। ਉਹਦਾ ਹੱਥ ਆ ਪੂਰਾ ਵਿੱਚ, ਬੰਦੇ ਹੋਰ ਆ ਵਿੱਚ।
ਕਿੰਨੇ ਕੁ ਜਾਣੇ ਸੀ, ਕਿੰਨੇ ਵਜੇ ਘਟਨਾ ਵਾਪਰੀ?
ਸੁਬਾਹ 6:30 ਵਜੇ ਦੀ ਗੱਲ ਆ, 6:30 ਵਜੇ ਜਾਂਦੇ ਸੀਗੇ ਡਿਊਟੀ।
6:55 ਤੇ ਕੰਮ ਹੋਇਆ, 6:55 ਤੇ ਗੋਲੀਆਂ ਵੱਜੀਆਂ ਵਾ, ਹੁਣ ਅਸੀਂ ਉਹ ਵੀ ਮਾਰਨੇ ਆ।
ਕਿੰਨੀਆਂ ਕੁ ਗੋਲੀਆਂ ਮਾਰੀਆਂ?
ਗੋਲੀਆਂ 15-20 ਵੱਜੀਆਂ ਗੋਲੀਆਂ।
ਕੋਈ ਰੰਜਿਸ਼ ਸੀ ਪੁਰਾਣੀ ਕਿ?
ਰੰਜਿਸ਼ ਜੀ ਪਿੰਡ ਦੀ ਲੱਗਦੀ ਬਹੁਤ ਸੀਗੀ, ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ। ਉਹ ਇੰਦਰਪਾਲਾ ਜਿਹੜਾ ਸਰਪੰਚ ਆ, ਉਹਨੂੰ ਸਾਰਾ ਕੁਝ ਪਤਾ ਵਾ, ਉਹਨੂੰ ਸਾਰਾ ਕੁਝ ਪਤਾ ਵਾ।
ਉਹਨੇ ਕਰਾਇਆ ਸਾਰਾ ਕੁਝ ਬਈ, ਸਿੱਧੀ ਗੱਲ ਆ ਸਾਡੀ।
ਸਾਨੂੰ ਤਕਰੀਬਨ 7 ਕੁ ਵਜੇ ਦੇ ਕਰੀਬ ਸਾਨੂੰ ਜਿਹੜੀ 6:45 ਦੇ ਕਰੀਬ ਜਿਹੜੀ ਇਹ ਵਾਰਦਾਤ ਹੋਈ ਹੈ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਭੁੰਟਰ ਕਲਾਂ ਦੇ ਵਿੱਚ ਇੱਕ ਨੌਜਵਾਨ ਨੂੰ ਜਿਹੜਾ ਉਮਰਸੀਰ ਮੁੰਡਾ ਹੈਗਾ, ਉਹਨੂੰ ਗੋਲੀਆਂ ਮਾਰ ਕੇ ਜਿਹੜੀ ਹੱਤਿਆ ਕਰ ਦਿੱਤੀ ਗਈ ਹੈ। ਸੋ ਅਸੀਂ ਐਟ the support SHO ਸਾਹਿਬ ਮੌਕੇ ਤੇ ਚਲੇ ਗਏ, ਮੈਂ ਵੀ ਚਲਾ ਗਿਆ, ਸਾਡੇ ਮਾਨਯੋਗ ਐਸਪੀਡੀ ਸਾਹਿਬ ਵੀ ਮੌਕਾ ਤੇ ਆਏ, ਡੀਐਸਪੀ ਡੀ ਸਾਹਿਬ ਵੀ। ਸੋ ਇਹ ਵਾਰਦਾਤ ਹੋਣ ਦੇ ਨਾਲ ਹੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀਆਂ ਸਾਰੀ ਸਬ ਡਿਵੀਜ਼ਨ ਧਰਮਕੋਟ ਦੀਆਂ ਟੀਮਾਂ ਅਤੇ ਸੀਆਈਏ ਦੀਆਂ ਅਤੇ ਫੋਰੈਂਸਿਕ ਦੀਆਂ ਟੀਮਾਂ ਅਤੇ ਟੈਕਨੀਕਲ ਦੀਆਂ ਟੀਮਾਂ ਨਾਲ ਹੀ ਜਿਹੜੀਆਂ ਹਰਕਤ ਦੇ ਵਿੱਚ ਆ ਗਈਆਂ। ਸੋ ਉਹਨੂੰ ਲੈ ਕੇ ਅਸੀਂ ਜਿਹੜਾ ਦੋਸ਼ੀਆਂ ਨੂੰ ਫੜਨ ਦੇ ਵਿੱਚ ਸਾਡੀਆਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਹਨ। ਇਹਨਾਂ ਦੇ ਵਾਰਸਾਂ ਦਾ ਜਿਹੜਾ ਬਿਆਨ ਲਿਖਿਆ ਗਿਆ, ਬਿਆਨ ਲਿਖ ਕੇ ਜਿਹੜੀ FIR 7 ਜਿਹੜੇ ਦੋਸ਼ੀ ਉਹਨਾਂ ਦੇ ਖਿਲਾਫ ਬਾਈ ਨੇਮ ਜਿਹੜੀ FIR ਦਰਜ ਕਰ ਦਿੱਤੀ ਗਈ ਹੈ। ਸੋ FIR ਦਰਜ ਕਰਨ ਤੋਂ ਬਾਅਦ ਸਾਡੀਆਂ ਟੀਮਾਂ ਜਿਹੜੀਆਂ ਦੋਸ਼ੀਆਂ ਨੂੰ ਫੜਨ ਦੇ ਲਈ ਗਈਆਂ ਹੋਣੀਆਂ, ਜਲਦੀ ਤੋਂ ਜਲਦੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਇਹ ਕੋਈ ਪੁਰਾਣੀ ਰੰਜਿਸ਼ ਵੀ ਦੱਸੀ ਜਾ ਰਹੀ ਹੈ, ਕੋਈ ਸਰਪੰਚ ਦੇ ਨਾਲ ਉਹਨਾਂ ਦਾ ਕੋਈ ਸੀਗਾ?
ਹਾਂਜੀ, ਇਹਦੇ ਵਿੱਚ ਇੱਕ 2017 ਦੇ ਵਿੱਚ ਵੀ ਇੱਕ FIR ਦਰਜ ਹੋਈ ਹੈ, ਜਿਹੜੀ ਇਹ ਜਿਹੜਾ ਲੜਕਾ ਜਿਹੜਾ ਜਿਹਦੀ ਡੈਥ ਹੋਈ ਹੈ ਹੁਣ, ਉਸ ਦੇ ਖਿਲਾਫ ਵੀ ਇੱਕ FIR ਦਰਜ ਹੋਈ ਸੀ। ਪਹਿਲਾਂ ਵੀ ਇਹਨਾਂ ਦੇ 308 ਦਾ ਜਿਹੜਾ ਮੁਕੱਦਮਾ ਦਰਜ ਹੋਇਆ, ਉਸ ਨੂੰ ਲੈ ਕੇ ਵੀ ਇਹਨਾਂ ਦੀ ਰੰਜਿਸ਼ ਚੱਲੀ ਆਉਂਦੀ ਸੀ ਅਤੇ ਹੁਣ ਸੈਕੰਡਲੀ ਜਿਹੜੀਆਂ ਬਲਾਕ ਸੰਮਤੀ ਦਾ ਇਲੈਕਸ਼ਨ ਅਤੇ ਪੰਚਾਇਤੀ ਜਿਹੜੀਆਂ ਚੋਣਾਂ ਦਾ ਸੀਗਾ, ਉਹਦੇ ਵਿੱਚ ਵੀ ਇਲੈਕਸ਼ਨ ਨੂੰ ਲੈ ਕੇ ਜਿਹੜਾ ਇਹਨਾਂ ਦੀ ਕਸ਼ਮਕਸ਼ ਜਿਹੜੀ ਚੱਲੀ ਆਉਂਦੀ ਸੀ, ਉਸੇ ਰੰਜਿਸ਼ ਦੇ ਕਾਰਨ ਹੀ ਜਿਹੜੇ ਇਹਦੇ ਜਿਹੜੀਆਂ ਗੋਲੀਆਂ ਮਾਰੀਆਂ ਨੇ।
ਸਰ, ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਸੀ ਸਰ?
ਹਾਂਜੀ, ਇਹ ਜਿਹੜਾ ਮੁੰਡਾ ਨੈਸਲੇ ਦੇ ਵਿੱਚ ਜਿਹੜਾ ਲੇਬਰ ਜਿਹੜਾ ਉਹਨਾਂ ਦਾ ਯੂਨੀਅਨ ਦਾ ਪ੍ਰੈਜ਼ੀਡੈਂਟ ਹੈਗਾ, ਉਹਦੇ ਤੌਰ ਤੇ ਜਿਹੜੇ ਉੱਥੇ ਜੌਬ ਕਰਦਾ, ਸਵੇਰੇ ਆਪਦੀ ਨੈਸਲੇ ਦੇ ਵਿੱਚ ਜੌਬ ਕਰਨ ਲਈ ਜਿਹੜਾ ਜਾ ਰਿਹਾ ਸੀ। ਪਿੰਡ ਦੇ ਵਿੱਚ ਵੈਸੇ ਪੋਲੀਟੀਕਲ ਤੌਰ ਤੇ ਕਾਫੀ ਸਰਗਰਮ ਸੀਗਾ, ਇਸੇ ਰੰਜਿਸ਼ ਕਰਕੇ ਹੀ ਜਿਹੜਾ ਇਹਦੇ ਜਿਹੜੀਆਂ ਗੋਲੀਆਂ ਮਾਰੀਆਂ ਨੇ।
ਇਹ ਹਮਲਾਵਰ ਕਿਹੜੀ ਗੱਡੀ ਤੇ ਆਏ ਸੀ ਸਰ? ਕਿੰਨੀਆਂ ਗੋਲੀਆਂ ਚੱਲੀਆਂ ਜੀ?
ਤਕਰੀਬਨ 10-12 ਦੇ ਕਰੀਬ ਗੋਲੀਆਂ ਜਿਹੜੀਆਂ ਹੈਗੀਆਂ ਉੱਥੇ ਚੱਲੀਆਂ। ਬਾਕੀ ਇਹਦਾ ਮੁੰਡੇ ਦਾ ਪੋਸਟਮਾਰਟਮ ਹੋਣ ਤੋਂ ਬਾਅਦ ਜਿਹੜਾ ਪਤਾ ਚੱਲੂਗਾ ਇਹਦੀ ਬਾਡੀ ਦੇ ਵਿੱਚ ਜਿਹੜੀਆਂ ਕਿੰਨੀਆਂ ਗੋਲੀਆਂ ਲੱਗੀਆਂ ਨੇ।
ਹਮਲਾਵਰ ਕਿੰਨੇ ਦੀ ਸੰਖਿਆ 'ਚ ਸੀਗੇ ਜੀ?
ਹਮਲਾਵਰ ਦੇ ਜਿਹੜਾ ਇਹਨਾਂ ਦੇ ਬਿਆਨ ਮੁਤਾਬਕ ਇਹਨਾਂ ਨੇ ਦੋ ਬੰਦੇ ਦੱਸੇ ਕਿ ਜਿਹੜੇ ਫਾਇਰ ਕਰ ਰਹੇ ਸੀ ਆਪਣੇ ਵੈਪਨ ਦੇ ਨਾਲ ਅਤੇ ਦੂਸਰੇ ਬੰਦੇ ਜਿਹੜੇ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਸ਼ਹਿ ਦੇ ਨਾਲ ਇਹਨਾਂ ਨੇ ਜਿਹੜਾ ਸਾਡੇ ਤੇ ਜਿਹੜੀਆਂ ਫਾਇਰਿੰਗ ਜਿਹੜੀ ਕਰਵਾਈ ਹੈ।
ਟੋਟਲ ਕਿੰਨੇ ਬੰਦਿਆਂ ਦਾ ਮਾਮਲਾ ਦਰਜ ਹੋਇਆ?
7 ਜਿਹੜੇ ਦੋਸ਼ੀ ਬਾਈ ਨੇਮ ਨੇ, ਬਾਕੀ ਕੁਝ ਅਣਪਛਾਤੇ ਇਹਨਾਂ ਨੇ ਜਿਹੜੇ ਉਹਦੇ ਵਿੱਚ ਲਿਖਾਏ ਨੇ। ਕਾਲੀ ਗੱਡੀ ਦੇ ਉੱਪਰ ਇਹ ਆਏ ਸੀ, ਸੋ ਗੱਡੀ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ, ਉਹਦੇ ਡਿਸਕਲੋਜ਼ ਨਹੀਂ ਕਰ ਸਕਦੇ।
ਸਰ, ਥਾਣੇ ਦੇ ਮੂਹਰੇ dharna ਲੱਗਾ ਹੋਇਆ, ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਕੋਈ?
ਹਾਂਜੀ, ਹੋਈ ਜੀ, ਪਰਿਵਾਰਕ ਮੈਂਬਰਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਜੋ ਕਿਹਾ ਸੀ ਪਹਿਲਾਂ ਉਹਨਾਂ ਦੇ ਇਹ ਸੀਗਾ ਕਿ police FIR ਦਰਜ ਕਰੇ, ਜਿਹੜੇ ਜਿਹੜੇ ਦੋਸ਼ੀਆਂ ਦਾ ਅਸੀਂ ਨਾਮ ਲੈਂਦੇ ਹਾਂ। ਸੋ ਅਸੀਂ ਜਿਹੜੇ ਦੋਸ਼ੀਆਂ ਦਾ ਇਹਨਾਂ ਨੇ ਲਿਖਾਇਆ ਸੀ, ਉਹ ਉਹਨਾਂ ਦੇ ਬਿਆਨ ਮੁਤਾਬਕ ਜਿਹੜੀ FIR ਦਰਜ ਕਰ ਦਿੱਤੀ ਗਈ ਹੈ। ਸੋ ਲੜਕੇ ਦਾ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਅਸੀਂ ਪੋਸਟਮਾਰਟਮ ਕਰਵਾ ਕੇ ਜਿਹੜੀ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰ ਦਿੱਤੀ।
ਸ਼ੇਰੇ ਪੰਜਾਬ news ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।